ਧੰਨਵਾਦ ਤੁਹਾਨੂੰ ਤੇ ਸਮੂਹ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੇ ਸਾਡੇ ਨਾਲ ਐਮਪੀਪੀ ਅਮਰਜੋਤ ਸੰਧੂ ਹੋਣੀ ਵੀ ਜੁੜ ਚੁੱਕੇ ਨੇ ਤੇ ਕਰਦੇ ਹਾਂ ਗੱਲਬਾਤ ਪ੍ਰੈਂਡ ਸਾਹਿਬ ਉਹਨਾਂ ਨਾਲ। ਤੇ ਅਮਰਜੋਤ ਜੀ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਸਤਿ ਸ਼੍ਰੀ ਅਕਾਲ ਭੁਪਿੰਦਰ ਭਾਜੀ, ਤੁਹਾਨੂੰ ਤੇ ਕੁਲਵਿੰਦਰ ਭਾਜੀ ਨੂੰ, ਕੁਲਤਰਨ ਭਾਜੀ ਨੂੰ ਤੇ ਤੁਹਾਡੇ ਸਾਰੇ ਲਿਸਨਰਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਫੇਰ ਮੈਨੂੰ ਲੱਗਦਾ ਕੱਲ੍ਹ ਦੇ ਹੀ ਤੁਸੀਂ ਤਾਂ ਬਿਜ਼ੀ ਹੋਏ ਹੋਵੋਗੇ। ਕਹਿੰਦੇ ਜੇ ਕਿਸੇ ਨੂੰ ਭਾਈ ਗੱਲਬਾਤ ਕਰਨੀ ਹੋਵੇ, ਮੁੰਡਾ ਸੁਣ ਲੈਂਦਾ, ਜਿਵੇਂ ਮਰਜ਼ੀ ਸਵਾਲ ਜਵਾਬ ਕਰ ਲਓ। ਮੈਂ ਪਹਿਲਾਂ ਹੀ ਆਪਣੀ ਬੜੀ ਦੇਰ ਬਾਅਦ ਅੱਜ ਔਨ ਏਅਰ ਸਾਂਝ ਪੈ ਰਹੀ ਹੈ। ਤੇ ਅਮਰਜੋਤ ਜੀ, ਮੈਂ ਪਹਿਲਾਂ ਹੀ ਕਹਿ ਦਿੰਦਾ, ਅੱਜ ਤੁਹਾਡੇ ਨਾਲ ਪਹਿਲਾਂ ਅਸੀਂ ਜਿਹੜੀ ਹੈ ਟਰਾਂਸਪੋਰਟੇਸ਼ਨ ਔਰ ਹਾਊਸਿੰਗ ਦੇ ਬਾਬਤ ਜਿਹੜੇ ਕੋਈ ਨਵੇਂ ਲਾਅ ਆ ਰਹੇ ਨੇ ਉਹਦੇ ਬਾਰੇ ਗੱਲਬਾਤ ਕਰਾਂਗੇ, ਪਰ ਸਾਡੇ ਨਾਲ ਅੱਜ ਇੱਥੇ ਵਾਅਦਾ ਕਰਕੇ ਜਾਇਓ, ਸਰੋਤਿਆਂ ਦੇ ਵੀ ਸਵਾਲ ਜਵਾਬ ਹੁੰਦੇ ਆ ਔਰ ਆਮ ਪਬਲਿਕ ਸਭ ਤੋਂ ਵੱਡੀ ਹੁੰਦੀ ਹੈ, ਸਾਡੇ ਲਈ ਵੀ ਸਰੋਤੇ ਸਭ ਤੋਂ ਵੱਡੇ ਹੁੰਦੇ ਆ, ਉਹਨਾਂ ਦੇ ਬਹੁਤ ਸਾਰੇ ਕੰਸਰਨ ਤੇ ਸਵਾਲ ਜਵਾਬ ਹੈ। ਆਉਣ ਵਾਲੇ ਕਮਿੰਗ ਵੀਕ ਦੇ ਵਿੱਚ ਤੁਸੀਂ ਸਾਡੇ ਨਾਲ ਜੁੜੋਗੇ ਤੇ ਲੋਕਾਂ ਦੇ ਨਾਲ ਗੱਲਾਂ ਬਾਤਾਂ ਕਰੋਗੇ।
ਅ ਬਿਲਕੁਲ ਭੁਪਿੰਦਰ ਭਾਜੀ, ਆਪਾਂ ਹਮੇਸ਼ਾ ਅਵੇਲੇਬਲ ਆ ਜੀ। ਅੱਜ ਵੀ ਤੁਸੀਂ ਕਹੋ ਤੇ ਮੈਂ ਓਕੇ ਆ, ਤੁਸੀਂ ਕਾਲਾਂ ਲੈਣੀਆਂ ਜਿੰਨੀਆਂ ਮਰਜ਼ੀ ਲੈ ਲਓ, ਕੋਈ ਚੱਕਰ ਨਹੀਂ।
ਜੀ ਜੀ ਧੰਨਵਾਦ ਜੀ ਬਹੁਤ ਬਹੁਤ ਜੀ। ਪ੍ਰਧਾਨ ਸਾਹਿਬ।
ਆ ਬਿਲਕੁਲ ਸੰਧੂ ਸਾਹਿਬ, ਪਹਿਲਾਂ ਤੇ ਤੁਸੀਂ ਇਹ ਸਮਾਂ ਦਿੱਤਾ, ਹਮੇਸ਼ਾ ਤੁਸੀਂ ਸਮਾਂ ਦਿੰਦੇ ਵੀ ਹੋ, ਤੁਹਾਡਾ ਇਸ ਗੱਲੋਂ ਬਹੁਤ ਧੰਨਵਾਦ। ਤੇ ਸੰਧੂ ਸਾਹਿਬ, ਜਿਵੇਂ ਕੱਲ੍ਹ ਅਨਾਉਂਸਮੈਂਟਸ ਹੋਈਆਂ ਨੇ ਕਿ ਇਹ ਡੱਗ ਫੋਰਡ ਸਰਕਾਰ ਵੱਲੋਂ ਦੋ ਲੈਜੀਸਲੇਸ਼ਨ, ਇੱਕ ਤੇ ਜੋ ਡਰਾਈਵਿੰਗ ਦੀ ਸੰਬੰਧੀ ਜੋ ਰਿਕੁਆਇਰਮੈਂਟਸ ਨੇ, ਐਲੀਜੀਬਿਲਟੀ ਕ੍ਰਾਈਟੇਰੀਆ ਆ, ਸੋ ਉਹਦੇ ਵਿੱਚ ਚੇਂਜਸ ਲਿਆਂਦੀਆਂ ਜਾ ਰਹੀਆਂ ਨੇ, ਤੇ ਦੂਜਾ ਜੋ ਇਹ ਲੈਂਡਲੋਰਡ ਤੇ ਟੈਨੈਂਟਸ ਬੋਰਡ ਹੈ, ਸੋ ਉਹਦੇ ਵਿੱਚ ਵੀ ਕੁਝ ਚੇਂਜਸ ਲਿਆਂਦੀਆਂ ਜਾ ਰਹੀਆਂ ਨੇ। ਤੋਂ ਪਹਿਲਾਂ ਅਸੀਂ ਸ਼ੁਰੂਆਤ ਕਰਾਂਗੇ ਕਿ ਜੋ ਡਰਾਈਵਿੰਗ ਲਾਇਸੈਂਸ ਲੈਣਾ ਆ, ਸੋ ਉਹਦੇ ਬਾਬਤ ਜੋ ਕ੍ਰਾਈਟੇਰੀਆ ਬਣਿਆ ਹੁੰਦਾ ਆ, ਐਲੀਜੀਬਿਲਟੀ ਹੈ, ਤੇ ਉਹਦੇ ਵਿੱਚ ਚੇਂਜਸ ਆ ਰਹੀਆਂ ਨੇ, ਕਿਉਂਕਿ ਸੰਧੂ ਸਾਹਿਬ ਇਹ ਬਹੁਤ ਵੱਡਾ ਮੁੱਦਾ ਇਹ ਜੋ ਸੇਫਟੀ ਨੂੰ ਲੈ ਕੇ, ਟਰਾਂਸਪੋਰਟੇਸ਼ਨ ਸੇਫਟੀ ਨੂੰ ਲੈ ਕੇ ਪੂਰੇ ਨਾਰਥ ਅਮਰੀਕਾ ਦੇ ਵਿੱਚ ਅੱਜ ਇਹ ਗੱਲਾਂ ਬਾਤਾਂ ਚੱਲ ਰਹੀਆਂ ਨੇ। ਅਮਰੀਕਾ ਦੇ ਵਿੱਚ ਜਿਸ ਤਰੀਕੇ ਦੀ ਘਟਨਾਵਾਂ ਵਾਪਰੀਆਂ ਤੇ ਉਸ ਬਾਬਤ ਉੱਥੇ ਦਾ ਮੀਡੀਆ ਇਹਨਾਂ ਮੁੱਦਿਆਂ ਨੂੰ ਚੱਕ ਰਿਹਾ ਆ, ਤੇ ਸਾਡੇ ਇੱਥੇ ਕੈਨੇਡਾ ਦੇ ਵਿੱਚ ਵੀ ਇਹ ਗੱਲਾਂ ਬਾਤਾਂ ਬਹੁਤ ਲੰਮੇ ਸਮੇਂ ਤੋਂ ਚੱਲ ਰਹੀਆਂ ਨੇ। ਖਾਸ ਤੌਰ ਤੇ ਸੁਧਾਰ ਕਰਨੇ ਦੀ ਮੰਗ ਹੋ ਰਹੀ ਸੀ, ਖਾਸ ਤੌਰ ਤੇ ਜਿਸ ਢੰਗ ਨਾਲ ਕਮਰਸ਼ੀਅਲ ਲਾਇਸੈਂਸ ਲਏ ਜਾਂਦੇ ਨੇ, ਜਿਸ ਢੰਗ ਨਾਲ ਇਹ ਬਾਹਰੋਂ ਆਏ ਲੋਕਾਂ ਦੀ ਜੋ ਲਾਇਸੈਂਸ ਦਿੱਤਾ ਜਾਂਦਾ ਸੀਗਾ, ਇਹ ਉਹ ਸੁਰੱਖਿਅਤ ਹੈਗੇ ਨੇ, ਨਹੀਂ ਹੈਗੇ ਨੇ, ਬਹੁਤ ਸਾਰੇ ਸਵਾਲ ਸੀਗੇ। ਹੁਣ ਤੁਸੀਂ ਇਹ ਦੱਸੋ, ਜੋ ਇਹ ਨਵਾਂ ਲੈਜੀਸਲੇਸ਼ਨ ਲਿਆਂਦਾ ਗਿਆ, ਕੀ ਚੇਂਜਸ ਇਹਦੇ ਨਾਲ ਆਉਣਗੇ?
ਅਹ ਬਿਲਕੁਲ ਬਰਿਆਨ ਸਾਹਿਬ, ਦੇਖੋ ਬੜੀ ਦੇਰ ਜਿੱਦਾਂ ਤੁਸੀਂ ਗੱਲ ਕੀਤੀ, ਕਮਿਊਨਿਟੀ ਅੱਜ ਕੱਲ੍ਹ ਕਾਫੀ ਕੰਸਰਨਡ ਆ। ਅਹ ਸਾਨੂੰ ਵੀ ਲੋਕਾਂ ਦੀ ਕਾਫੀ ਕਾਲਸ ਆਉਂਦੀਆਂ। ਪਿਛਲੇ ਸਮੇਂ ਤੋਂ ਵੀ ਆਪਾਂ ਲਗਾਤਾਰ ਇਹਦੇ ਬਾਰੇ ਗੱਲ ਕਰਦੇ ਹਾਂ ਕਿ ਲੋਕਾਂ ਦੀ ਮੰਗ ਸੀ ਕਿ ਜਿਹੜੇ ਆਪਣੇ ਰੋਡਸ ਆ ਉਹ ਸੇਫ ਨਹੀਂ ਹੈਗੇ, ਰੋਡਸ ਦੇ ਉੱਪਰ ਕਾਫੀ ਇਨਐਕਸਪੀਰੀਅੰਸ ਡਰਾਈਵਰਸ ਜਿਹੜੇ ਆਪਣੇ ਆ ਚੁੱਕੇ ਆ, ਤੇ ਆਪਾਂ ਨੂੰ ਕੋਈ ਸਟ੍ਰਿਕਟ ਲਾਜ਼ ਬਣਾਉਣ ਦੀ ਲੋੜ ਹੈਗੀ ਜਿਹਦੇ ਵਿੱਚ ਲਾਇਸੈਂਸ ਲੈਣਾ ਕੋਈ ਏਡਾ ਈਜ਼ੀ ਨਾ ਹੋਵੇ, ਕਿਉਂਕਿ ਜਿਹੜਾ ਵੀ ਭੈਣ ਭਰਾ ਆਪਣਾ ਨਵਾਂ ਕੰਟਰੀ 'ਚ ਕਿਸੇ ਵੀ ਜਾਂਦਾ ਵਾ, ਉਹਨੂੰ ਉੱਥੋਂ ਦੇ ਰੂਲਸ ਐਂਡ ਰੈਗੂਲੇਸ਼ਨਸ ਬਾਰੇ ਜਾਣਕਾਰੀ ਪ੍ਰੋਪਰ ਹੋਵੇ, ਉਹਨੂੰ ਉੱਥੋਂ ਦੇ ਡਰਾਈਵਿੰਗ ਕੰਡੀਸ਼ਨਸ ਬਾਰੇ ਪ੍ਰੋਪਰ ਜਾਣਕਾਰੀ ਹੋਵੇ, ਵੈਦਰ ਕਿੱਦਾਂ ਦਾ ਹੈਗਾ ਵਾ, ਕਿੰਨਾ, ਕਿਉਂਕਿ ਕਿਸੇ ਵੀ ਤੁਸੀਂ ਜਗ੍ਹਾ ਜਾਂਦੇ ਤੁਹਾਨੂੰ ਟਾਈਮ ਲੱਗਦਾ ਉੱਥੋਂ ਦੇ ਸਿਸਟਮ ਨੂੰ ਅਡਾਪਟ ਕਰਨ ਦੇ ਲਈ, ਉੱਥੋਂ ਦੇ ਰੂਲਸ ਐਂਡ ਰੈਗੂਲੇਸ਼ਨ ਸਮਝਣ ਦੇ ਲਈ, ਐਕਸਪੀਰੀਅੰਸ ਲੈਣ ਦੇ ਲਈ। ਸੋ ਆਪਾਂ ਦੇਖ ਰਹੇ ਸੀ ਪਿਛਲੇ ਸਮੇਂ ਦੇ ਵਿੱਚ ਕਾਫੀ ਲੋਕ ਇੱਥੇ ਆ ਕੇ ਜਲਦਬਾਜ਼ੀ ਦੇ ਵਿੱਚ ਲਾਇਸੈਂਸ ਲੈ ਕੇ ਤੇ ਜਿਹੜੇ ਐਕਸੀਡੈਂਟਸ ਆਪਾਂ ਦੇਖ ਰਹੇ ਹਾਂ ਹੋ ਰਹੇ ਆ, ਮੈਨੂੰ ਲੱਗਦਾ ਕਿ ਉਹ ਲੋਕਾਂ ਦਾ ਮੰਨਣਾ, ਮਾਹਰ ਦਾ ਮੰਨਣਾ ਹੈਗਾ ਵਾ ਕਿ ਜਿਹੜੇ ਇਨਐਕਸਪੀਰੀਅੰਸ ਡਰਾਈਵਰਸ ਆ, ਜਿਹੜੇ ਕਾਹਲੀ ਕਰਦੇ ਆ, ਜਿਨ੍ਹਾਂ ਨੂੰ ਪ੍ਰੋਪਰ ਐਕਸਪੀਰੀਅੰਸ ਨਹੀਂ ਹੈਗਾ, ਉਹਨਾਂ ਕਰਕੇ ਜਿਹੜੇ ਐਕਸੀਡੈਂਟਸ ਜਿਹੜੇ ਜ਼ਿਆਦਾ ਹੁੰਦੇ ਆ ਜੀ। ਸੋ ਮੈਂ ਮੋਸ਼ਨ ਲੈ ਕੇ ਆਂਦਾ ਸੀ ਪਟਿਆਣਾ ਸਾਹਿਬ ਆਪਣਾ ਪਿਛਲੇ ਸਾਲ ਨਵੰਬਰ ਦੇ ਵਿੱਚ, calling on the Ministry of Transportation ਕਿ ਕੋਈ ਵੀ ਭੈਣ ਭਰਾ ਜਿਹੜਾ Ontario ਦੇ ਵਿੱਚ ਆਉਂਦਾ ਵਾ, ਉਹਨੂੰ ਜੀ ਲਾਇਸੈਂਸ ਅਕਵਾਇਰ ਕਰਨ ਤੋਂ ਬਾਅਦ ਜਿਹੜਾ ਜੀ ਇੱਕ ਸਾਲ ਦਾ ਵੇਟਿੰਗ ਪੀਰੀਅਡ ਚਾਹੀਦਾ before they take the commercial A Z licence. So ਉਹ ਮੇਰਾ ਮੋਸ਼ਨ ਜਿਹੜਾ ਜੀ ਉਦੋਂ ਮਿਨਿਸਟਰੀ ਨੇ ਲਿਆਂਦਾ ਸੀ, ਮੈਂ ਆਪਣਾ ਉਹਦੇ ਉੱਪਰ ਫਿਰ ਲਗਾਤਾਰ ਕੰਸਲਟੇਸ਼ਨ ਹੋਈ, ਪਬਲਿਕ ਰਜਿਸਟਰੀ ਜਿਹੜੀ ਓਪਨ ਹੁੰਦੀ ਉਹਦੇ ਵਿੱਚ ਲੋਕੀ ਆਪਣੀ ਫੀਡਬੈਕ ਦਿੰਦੇ ਆ। ਸੋ ਬਹੁਤ ਹੀ ਪੋਜ਼ੀਟਿਵ ਫੀਡਬੈਕ ਜਿਹੜੀ ਸਾਰੀ ਕਮਿਊਨਿਟੀ ਵੱਲੋਂ, ਲੋਕਾਂ ਵੱਲੋਂ ਮਿਲੀ ਉਹਦੇ ਬਾਰੇ। ਤੇ ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਕਿ ਜਿਹੜਾ ਕੱਲ੍ਹ ਬਿੱਲ ਜਿਹੜਾ ਇੰਟਰੋਡਿਊਸ ਕੀਤਾ ਜੀ, ਇਹ ਬਿੱਲ ਇੰਟਰੋਡਿਊਸ ਕੀਤਾ ਗਿਆ ਪਟਿਆਣਾ ਸਾਹਿਬ Ministry of Municipal Affairs and Housing ਵੱਲੋਂ। ਇਹਦੇ ਵਿੱਚ ਲੇਕਿਨ ਕਾਫੀ ਐਲੀਮੈਂਟਸ ਜਿਹੜੇ ਆ ਉਹ ਲੈ ਗਏ ਆ ਮਿਨਿਸਟਰੀ ਆਫ ਟਰਾਂਸਪੋਰਟੇਸ਼ਨ ਦਾ, ਜਿੱਦਾਂ ਆਪਾਂ ਲੈਂਡਲੋਰਡ ਟੈਨੈਂਟ ਬੋਰਡ ਦੀ ਗੱਲ ਕੀਤੀ ਆ। ਸੋ ਇਹ ਮੈਂ ਸਭ ਤੋਂ ਪਹਿਲਾਂ ਤਾਂ ਸਰਕਾਰੀਆ ਸਾਹਿਬ ਜਿਹੜੇ ਆਪਣੇ ਮੰਤਰੀ, ਉਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰੇ ਬਿੱਲ ਨੂੰ ਵੀ ਵਿੱਚ ਆਪਣਾ ਮੋਸ਼ਨ ਨੂੰ ਵਿੱਚ ਇਹਦੇ ਇੰਟਰੋਡਿਊਸ ਕਰਵਾਇਆ। ਤੇ ਨਾਲ ਦੀ ਨਾਲ in addition to my bill ਇਹਦੇ ਵਿੱਚ ਹੋਰ ਜਿਹੜੀਆਂ ਚੇਂਜਸ ਜਿਹੜੀਆਂ ਕੀਤੀਆਂ ਗਈਆਂ ਜੀ, ਉਹਦੇ ਵਿੱਚ ਜਿਹੜਾ ਵੀ ਭੈਣ ਭਰਾ ਹੁਣ ਕੰਟਰੀ ਦੇ ਵਿੱਚ Ontario ਦੇ ਵਿੱਚ ਆਊਗਾ ਜੀ, ਕੋਈ ਆਉਂਦਾ ਜੇ ਆਪਣਾ ਲਾਇਸੈਂਸ ਲੈਣ ਜਾਂਦਾ ਵਾ ਤੇ ਉਹਦਾ ਉੱਥੇ ਜਿਹੜਾ ਆਪਣਾ ਸਟੇਟਸ ਚੈੱਕ ਕੀਤਾ ਜਾਊਗਾ, ਉਹਨਾਂ ਦੀ ਆਇਡੈਂਟੀਫਿਕੇਸ਼ਨ ਪ੍ਰੋਪਰ ਚੈੱਕ ਕੀਤੀ ਜਾਊਗੀ, ਇਹ ਵੀ ਚੈੱਕ ਕੀਤਾ ਜਾਊ ਕਿ ਉਹ ਲੀਗਲੀ ਇੱਥੇ ਕੰਮ ਕਰ ਸਕਦੇ ਕਿ ਨਹੀਂ ਕਰ ਸਕਦੇ। ਤੇ ਜੇ ਉਹ ਚੀਜ਼ ਨਹੀਂ ਹੁੰਦੀ ਤੇ ਉਹਨਾਂ ਨੂੰ ਜਿਹੜਾ ਲਾਇਸੈਂਸ ਆ ਜੀ ਉਹ ਇਸ਼ੂ ਨਹੀਂ ਕੀਤਾ ਜਾਊਗਾ, ਚਾਹੇ ਉਹ ਜੀ ਵਨ ਦੀ ਗੱਲ ਕਰਦੇ ਆ ਚਾਹੇ ਜੀ ਟੂ ਦੀ ਗੱਲ ਕਰਦੇ ਆ। ਤੇ ਜਿਹੜਾ ਭੈਣ ਭਰਾ ਇੱਥੇ ਵਰਕ ਪਰਮਿਟ ਤੇ ਹੋਊਗਾ, ਪਹਿਲਾਂ ਇੱਦਾਂ ਸੀ ਪਟਿਆਣਾ ਸਾਹਿਬ ਕਿ ਜਿਹੜਾ ਵੀ ਆਉਂਦਾ ਜੀ ਉਹਨੂੰ ਪੰਜ ਸਾਲ ਦਾ ਲਾਇਸੈਂਸ ਦੇ ਦਿੱਤਾ ਜਾਂਦਾ ਸੀ regardless of their work permit ਜਿਹੜਾ ਸਟੇਟਸ ਚਾਹੇ ਉਹਨਾਂ ਦੋ ਸਾਲ ਦਾ। ਹੁਣ ਜਿੰਨਾ ਉਹਨਾਂ ਦਾ ਵਰਕ ਪਰਮਿਟ ਵੈਲਿਡ ਹੋਊਗਾ ਓਨੀ ਦੇਰ ਤੱਕ ਹੀ ਉਹਨਾਂ ਨੂੰ ਲਾਇਸੈਂਸ ਦਿੱਤਾ ਜਾਊਗਾ, ਉਸ ਤੋਂ ਬਾਅਦ ਜਾ ਕੇ ਫਿਰ ਵਰਕ ਪਰਮਿਟ ਐਕਸਟੈਂਡ ਕਰਵਾ ਕੇ ਆਪਣਾ ਜਿਹੜਾ ਲਾਇਸੈਂਸ ਹੈ ਰੀਨਿਊ ਕਰਵਾ ਸਕਦੇ ਆ। ਸੋ ਜੇ ਸਾਲ ਦਾ ਵਰਕ ਪਰਮਿਟ ਵੈਲਿਡ ਆ, ਇੱਕ ਸਾਲ ਲਈ ਜਿਹੜਾ ਲਾਇਸੈਂਸ ਦਿੱਤਾ ਜਾਊਗਾ ਜੀ। ਤੇ ਇਹ ਜਿਹੜੀ ਚੀਜ਼ਾਂ ਜਿਹੜੀਆਂ ਕੀਤੀਆਂ ਗਈਆਂ ਕਿ ਇਹਨੂੰ ਸਿਸਟਮ ਨੂੰ ਚੈੱਕ ਕਰਨ ਦੇ ਲਈ, ਪਹਿਲਾਂ ਜੇ ਤੁਸੀਂ ਚੈੱਕ ਕਰੋ ਜੀ Ontario ਦੇ ਵਿੱਚ ਉੱਦਾਂ ਉਹਨਾਂ ਦੀ ਵੈਬਸਾਈਟ ਤੇ ਜਾ ਕੇ ਚੈੱਕ ਕਰਦੇ ਆ, ਉੱਥੇ ਅਜੇ ਵੀ ਲਿਖਿਆ ਵਾ ਕਿ ਵਿਜ਼ਿਟਰ ਇੱਥੇ ਜਿਹੜੇ ਆ ਅਲਾਊਡ ਨਹੀਂ ਹੈਗੇ ਲਾਇਸੈਂਸ ਲੈਣ ਨੂੰ। ਲੇਕਿਨ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਆਉਂਦੀ ਸੀ ਆਪਣੇ ਕੁਲਤਰਨ ਭਾਜੀ ਆਉਂਦੀ ਸੀ ਕਿ ਉੱਥੇ ਡਰਾਈਵ ਟੈਸਟ ਸੈਂਟਰ ਦੇ ਵਿੱਚ ਪ੍ਰੋਪਰ ਆਇਡੈਂਟੀਫਿਕੇਸ਼ਨ ਉਹਨਾਂ ਕੋਲ ਪ੍ਰੋਪਰ ਇੱਦਾਂ ਦਾ ਸਿਸਟਮ ਨਹੀਂ ਬਣਾਇਆ ਉਹਨਾਂ ਨੇ ਕਿ ਜਿਹੜਾ ਚੈੱਕ ਕਰਦੇ ਸੀ ਲੋਕਾਂ ਦਾ ਸਟੇਟਸ ਮੰਗਣਾ। ਸੋ ਇਹ ਆਪਾਂ ਹੁਣ ਮੈਂਡੇਟੋਰੀ ਕਰਨ ਜਾ ਰਹੇ ਹਾਂ ਕਿ ਜਿਹੜਾ ਵੀ ਉੱਥੇ ਜਾਊਗਾ ਉਹਦਾ ਸਟੇਟਸ ਜਿਹੜਾ ਚੈੱਕ ਕੀਤਾ ਜਾਊਗਾ, ਉਹਨਾਂ ਦਾ ਵਰਕ ਪਰਮਿਟ ਕੀ ਆ, ਉਹਨਾਂ ਦਾ ਕੀ ਉਹਨਾਂ ਦੀ ਆਇਡੈਂਟੀਫਿਕੇਸ਼ਨ ਆ, ਪ੍ਰੋਪਰ ਚੈੱਕ ਕਰਕੇ ਫਿਰ ਹੀ ਉਹਨਾਂ ਨੂੰ ਅੱਗੇ ਜਿਹੜਾ ਅਲਾਉ ਕੀਤਾ ਜਾਊਗਾ ਜੀ। ਤੇ ਨਾਲ ਦੀ ਨਾਲ ਜਿਹੜੀ ਹੋਰ ਜਿਹੜੀ ਹਾਂਜੀ
ਤੇ
ਜੀ ਜੀ ਜੀ
ਸੰਧੂ ਸਾਹਿਬ, ਇੱਕ ਚੀਜ਼ ਦੁਬਾਰਾ ਕਲੀਅਰ ਕਰੋ, ਜਿਵੇਂ ਇਹ ਵਿਜ਼ਟਰਸ ਦੀ ਗੱਲ ਸੀਗੀ, ਜਿਵੇਂ ਕੱਲ੍ਹ ਸਰਕਾਰੀਆ ਸਾਹਿਬ ਵੀ ਦੱਸ ਰਹੇ ਸੀਗੇ, ਤੁਸੀਂ ਵੀ ਦੱਸ ਰਹੇ ਸੀਗੇ ਕਿ ਜਿਹੜੇ ਵੀ ਵਿਜ਼ਟਰਸ ਹੁਣ ਬਾਹਰੋਂ ਆਉਣਗੇ, ਈਵਨ ਜੀ ਵਨ, ਜੀ ਟੂ ਜਾਂ ਜੀ ਲਾਇਸੈਂਸ ਵੀ ਨੇ, ਸੋ ਉਹ ਵੀ ਕਹਿੰਦੇ ਵੀ ਉਹਨਾਂ ਵਾਸਤੇ ਐਲੀਜੀਬਲ ਨਹੀਂ ਹੋਣਗੇ।
ਜੀ
ਸੋ ਇੱਕ ਤਾਂ ਇਸ ਚੀਜ਼ ਨੂੰ ਸਪਸ਼ਟ ਕਰੋ ਕਿ ਕੀ ਸਿਰਫ ਉਹ ਕਮਰਸ਼ੀਅਲ ਲਾਇਸੈਂਸ ਵਾਸਤੇ ਹੀ ਇਨਐਲੀਜੀਬਲ ਨੇ ਜਾਂ ਜੀ ਵਨ, ਜੀ ਟੂ ਜਾਂ ਜੀ ਲਾਇਸੈਂਸ ਵਾਸਤੇ ਵੀ ਉਹ ਇਨਐਲੀਜੀਬਲ ਹੋਣਗੇ?
ਨਹੀਂ, ਕੋਈ ਵੀ ਲਾਇਸੈਂਸ ਕੋਈ ਵੀ ਲਾਇਸੈਂਸ ਭਾਜੀ ਜਿਹੜਾ ਉਹਨਾਂ ਨੂੰ ਨਹੀਂ ਇੱਥੇ ਦਿੱਤਾ ਜਾਊਗਾ ਅਨਲੈਸ ਕਿ ਉਹ ਇੱਥੇ ਉਹਨਾਂ ਦਾ ਸਟੇਟਸ ਜਿਹੜਾ ਵਰਕ ਪਰਮਿਟ ਦੇ ਵਿੱਚ ਆਪਣਾ ਕਨਵਰਟ ਕਰਵਾਉਂਦੇ ਆ। ਇਹ ਇਹਦੇ ਵਿੱਚ ਰੱਖਿਆ ਗਿਆ ਕੁਲਵਿੰਦਰ ਕੁਲਤਰਨ ਭਾਜੀ ਇੱਕ ਪੁਆਇੰਟ ਕਿ ਜੇ ਉਹਨਾਂ ਜਿਹੜਾ ਵੀ ਕੋਈ ਵਿਜ਼ਟਰ ਆਉਂਦਾ ਜਾਂ ਆਪਣਾ ਲਾਇਸੈਂਸ ਨੂੰ ਇੰਟਰਨੈਸ਼ਨਲ ਲਾਇਸੈਂਸ ਜਿਹੜਾ ਕਨਵਰਟ ਕਰਵਾ ਕੇ ਲਿਆਉਂਦੇ ਆ, ਤੇ ਉਹ ਸੱਠ ਦਿਨ ਤੱਕ ਜਿਹੜੀ ਇੱਥੇ ਗੱਡੀ ਜਿਹੜੀ ਚਲਾ ਸਕਦੇ ਆ, ਸਿਰਫ ਕਾਰ। ਲੇਕਿਨ ਉਹਨਾਂ ਨੂੰ ਇੱਥੇ ਕੋਈ ਵੀ ਲਾਇਸੈਂਸ ਲਈ ਐਲੀਜੀਬਲ ਨਹੀਂ ਹੋਣਗੇ, ਚਾਹੇ ਆਪਾਂ ਜੀ ਵਨ, ਜੀ ਟੂ ਦੀ ਗੱਲ ਕਰਦੇ, ਚਾਹੇ ਜੀ ਦੀ ਗੱਲ ਕਰਦੇ ਹਾਂ ਜੀ।
ਜਿਹੜਾ ਇੱਕ ਮੇਰਾ ਨਾਲ ਇਹਦੇ ਵਿੱਚ ਸਵਾਲ ਹੈ, ਉਹ ਸ਼ਾਇਦ ਕਿਸੇ ਨੇ ਅੱਗੇ ਜਾ ਕੇ ਪੁੱਛਣਾ ਨਹੀਂ ਪੁੱਛਣਾ, ਜਿਹੜੇ ਬੰਦੇ ਆਲਰੇਡੀ ਵਿਜ਼ਟਰ ਆਏ ਸੀਗੇ, ਕਾਰ ਦਾ ਲਾਇਸੈਂਸ ਲੈ ਕੇ ਚਲੇ ਗਏ, ਜਿੱਦਾਂ in off on off on off ਕਰੀ ਜਾਂਦੇ ਆ ਨਾ, ਚਲੇ ਗਏ ਸੀ ਬੱਚਿਆਂ ਨੂੰ ਮਿਲ ਕੇ ਚਲੇ ਗਏ, ਦੁਬਾਰੇ ਆ ਗਏ, ਹੈਗਾ ਵਿਜ਼ਟਰ ਸਟੇਟਸ ਹੈ ਪਰ ਲਾਇਸੈਂਸ ਉਹਨਾਂ ਨੇ ਲਿਆ ਹੋਇਆ ਆਲਰੇਡੀ, ਕੀ ਗੱਲ ਉਹਨਾਂ ਨੂੰ ਜੇ ਕਿਤੇ ਕੋਈ ਪੁਲਿਸ ਰੋਕਦੀ ਆ ਜਾਂ ਉਹਨਾਂ ਦੇ ਲਈ ਵੀ ਜੋ ਪੁਰਾਣਾ ਰੈਕਰਡ ਜਿਹੜਾ ਮਿਨਿਸਟਰੀ ਦੇ ਕੋਲ ਪਿਆ ਹੋਊਗਾ ਉੱਥੇ ਉਹਨੂੰ ਡਿਲੀਟ ਕਰ ਦੇਣਗੇ ਜਾਂ ਉਹਨਾਂ ਨੂੰ ਉਹਨਾਂ ਦੇ ਉੱਤੇ ਕੋਈ ਐਕਸ਼ਨ ਹੋਊਗਾ?
ਭੁਪਿੰਦਰ ਭਾਜੀ ਦੇਖੋ, ਪਹਿਲਾਂ ਤੇ ਇਹ ਕੰਟਰੀ ਦੇ ਵਿੱਚ ਹੀ ਆਪਾਂ ਹੈਗਾ ਕਿ ਜੇ ਤੁਹਾਡੇ ਕੋਲ ਵਿਜ਼ਟਰ ਤੁਸੀਂ ਹੈਗੇ, ਤੁਸੀਂ ਪਹਿਲੀ ਗੱਲ ਤੇ ਕੰਮ ਹੀ ਨਹੀਂ ਕਰ ਸਕਦੇ। ਜੇ ਕੋਈ ਭੈਣ ਭਰਾ ਜਿਹੜਾ ਫੜਿਆ ਜਾਂਦਾ ਜੇ ਕਿ ਟਰੱਕ ਚਲਾ ਰਿਹਾ, ਉਹਨਾਂ ਨੇ ਟਰੱਕ ਦਾ ਲਾਇਸੈਂਸ, ਹਾਂਜੀ, ਡਰਾਈਵਿੰਗ ਦੇ ਲਈ ਉਹਨਾਂ ਦਾ ਹੈਗਾ।
ਨਹੀਂ, ਡਰਾਈਵਿੰਗ ਦੇ ਲਈ ਆ, ਡਰਾਈਵਿੰਗ ਲਈ, ਹਾਂਜੀ।
ਜੇ ਤੇ ਉਹਨਾਂ ਦਾ ਜੀ ਦੇਖੋ ਲਾਇਸੈਂਸ ਉਦੋਂ ਮਿਲਿਆ ਉਹਨਾਂ ਨੂੰ ਦੋ ਸਾਲ ਲਈ, ਤਿੰਨ ਸਾਲ ਦੇ ਲਈ, ਤੇ ਜਦੋਂ ਦੁਬਾਰਾ ਕੰਟਰੀ ਦੇ ਵਿੱਚ ਆਉਂਦੇ ਆ, ਜਦੋਂ ਦੁਬਾਰਾ ਲਾਇਸੈਂਸ ਆਪਣਾ ਰੀਨਿਊ ਕਰਵਾਉਣ ਜਾਂਦੇ ਆ, ਉਹਦੇ ਉੱਪਰ ਪ੍ਰੋਪਰ ਜਿਹੜੀ ਆਇਡੈਂਟੀਫਿਕੇਸ਼ਨ ਕਰਕੇ ਫਿਰ ਹੀ ਲਾਇਸੈਂਸ ਜਿਹੜਾ ਉਹਨਾਂ ਦਾ ਰੀਨਿਊ ਕੀਤਾ ਜਾਊਗਾ। ਜਿਹੜੇ ਲਾਇਸੈਂਸ ਆਲਰੇਡੀ ਇਸ਼ੂ ਹੋਏ ਆ, ਉਹਨਾਂ ਦੇ ਉੱਪਰ ਅਜੇ ਮੇਰੇ ਕੋਲ ਕੋਈ ਪ੍ਰੋਪਰ ਜਾਣਕਾਰੀ ਨਹੀਂ ਹੈਗੀ ਕਿ ਉਹਨਾਂ ਉੱਪਰ ਕੀ ਕੀਤਾ ਜਾਊਗਾ, ਲੇਕਿਨ ਮਿਨਿਸਟਰੀ ਕਾਫੀ ਸਟ੍ਰਿਕਟ ਹੋਈ ਪਈ ਆ। ਪਿੱਛੇ ਵੀ ਆਪਾਂ ਦੇਖਿਆ ਲੋਕਾਂ ਦੇ ਲਾਇਸੈਂਸ ਜਿਹੜੇ ਰਿਵੋਕ ਕੀਤੇ ਆ, ਲੇਕਿਨ ਜਿਨ੍ਹਾਂ ਦੇ ਆਲਰੇਡੀ ਇਸ਼ੂ ਹੋ ਚੁੱਕੇ ਆ ਉਹਨਾਂ ਉੱਪਰ ਮੈਨੂੰ ਅਜੇ ਪ੍ਰੋਪਰ ਜਾਣਕਾਰੀ ਨਹੀਂ ਕਿ ਉਹਨਾਂ ਦਾ ਕੀ ਕੀਤਾ ਜਾਊਗਾ, ਉਹਨਾਂ ਦੀ ਵੀ ਕੋਈ ਪ੍ਰੋਵੀਜ਼ਨ ਇੱਦਾਂ ਦੀ ਐਡ ਕੀਤੀ ਜਾਊਗੀ ਕਿ ਨਹੀਂ ਕੀਤੀ ਜਾਊਗੀ ਉਹਨਾਂ ਦੇ ਲਾਇਸੈਂਸ ਜਿਹੜੇ ਰਿਵੋਕ ਕੀਤੇ ਜਾਣ।
ਚਲੋ ਇਹ ਮੈਂ ਕੰਸਰਨ ਅੱਜ ਤੁਹਾਡੇ ਕੋਲ ਲੈ ਆਇਆ, ਸ਼ਾਇਦ ਕਈ ਵਾਰ ਕੋਈ ਚੀਜ਼ਾਂ ਕਿਉਂਕਿ ਨਿਕਲ ਜਾਂਦੀਆਂ ਨੇ ਦਿਮਾਗ ਦੇ ਵਿੱਚੋਂ, ਵੀ ਉਹ ਵੀ ਐਜ਼ ਏ ਕਿਉਂਕਿ ਤਾਂ ਵਿਜ਼ਟਰ ਹੋਣਗੇ ਨਾ, ਕਿਉਂਕਿ ਹੁਣ ਵਿਜ਼ਟਰ ਲਈ ਤੁਸੀਂ ਇਹ ਕਲੀਅਰ ਕਰ ਰਹੇ ਹੋ ਵੀ ਕੋਈ ਲਾਇਸੈਂਸ ਨਹੀਂ ਹੋਊਗਾ ਜਦੋਂ ਤੱਕ ਉਹਨਾਂ ਦੇ ਕੋਲ ਪ੍ਰੋਪਰ ਵਰਕ ਪਰਮਿਟ ਨਹੀਂ ਹੋਊਗਾ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਤੇ ਨਾਲ ਦੀ ਨਾਲ ਇਹਦੇ ਵਿੱਚ ਭੁਪਿੰਦਰ, ਹਾਂਜੀ,
ਤੇ ਸੰਧੂ ਸਾਹਿਬ, ਇੱਕ ਇੱਕ ਚੀਜ਼ ਮੈਂ ਤੁਹਾਡੇ ਤੋਂ ਹੋਰ ਮਾਫੀ ਚਾਹੁੰਦਾ, ਇੱਕ ਚੀਜ਼ ਮੈਂ ਹੋਰ ਤੁਹਾਡੇ ਤੋਂ ਪੁੱਛੀ ਜਾਂਦਾ ਕਿ ਕਾਫੀ ਅਹਿਮ ਹੈ ਗੱਲ, ਉਹ ਸਵਾਲ ਉਹ ਆ ਕਿ ਜਿਹੜਾ ਤੁਹਾਡਾ ਬੈਕ ਹੋਮ ਦਾ ਤਜਰਬਾ ਹੁੰਦਾ, ਵੀ ਮੰਨ ਲਓ ਕੋਈ ਇੰਡੀਆ ਤੋਂ ਆਇਆ, ਉਹਦਾ ਉੱਥੇ ਦਸ ਸਾਲ ਦਾ ਐਕਸਪੀਰੀਅੰਸ ਹੈ ਤੇ ਉਹ ਮੰਨ ਲਓ ਵਰਕ ਪਰਮਿਟ ਤੇ ਹੀ ਆਇਆ, ਉਹ ਇੱਥੇ ਲਾਇਸੈਂਸ ਲੈ ਸਕਦਾ, ਕੰਮ ਕਰ ਸਕਦਾ। ਹੁਣ ਇਹਦੇ ਵਿੱਚ ਸੰਧੂ ਸਾਹਿਬ ਜੋ ਮੈਂ ਪੜ੍ਹ ਰਿਹਾ ਸੀਗਾ ਕਿ ਕੁਛ ਕੰਟਰੀ ਜਿਹਨੂੰ ਅਸੀਂ ਰੈਸੀਪ੍ਰੋਕਲ ਕੰਟਰੀਜ਼ ਦਾ ਦਰਜਾ ਦਿੱਤਾ ਹੋਇਆ, ਕੁਛ ਨੂੰ ਨਾਨ ਰੈਸੀਪ੍ਰੋਕਲ ਕੰਟਰੀ ਦਾ ਦਰਜਾ ਦਿੱਤਾ ਹੋਇਆ, ਭਾਵ ਇਹ ਆ ਕਿ ਕੁਛ ਮੁਲਕਾਂ ਦੇ ਤਜਰਬੇ ਨੂੰ ਮੰਨਿਆ ਜਾਊਗਾ, ਕੁਛ ਦੇ ਤਜਰਬੇ ਨੂੰ ਨਹੀਂ ਮੰਨਿਆ ਜਾਊਗਾ। ਸੋ ਇਹਦੇ ਵਿੱਚ ਕਲੀਅਰ ਕਰੋ ਕਿ ਅਗਰ ਭਾਰਤ ਤੋਂ ਕੋਈ ਦਸ ਸਾਲ, ਪੰਜ ਸਾਲ ਜਿੰਨਾ ਵੀ ਪਿੱਛੋਂ ਐਕਸਪੀਰੀਅੰਸ ਲੈ ਕੇ ਆਉਂਦਾ, ਕਿ ਉਹ ਐਕਸਪੀਰੀਅੰਸ ਨੂੰ ਇੱਥੇ Ontario ਦੇ ਵਿੱਚ ਕਾਊਂਟ ਕੀਤਾ ਜਾਊਗਾ ਜਾਂ ਨਹੀਂ ਕਾਊਂਟ ਕੀਤਾ ਜਾਊਗਾ?
ਬਿਲਕੁਲ।
ਅ, ਬਹੁਤ ਵਧੀਆ ਕੁਐਸਚਨ ਆ ਕੁਲਤਨ ਭਾਜੀ, ਇਹਦੇ ਉੱਪਰ ਮੈਂ ਆ ਰਿਹਾ ਸੀ ਅ, ਕਿ ਜਿਹੜੇ ਵੀ ਹੁਣ ਜਿਹੜੇ ਨਾਨ ਰੈਸੀਪ੍ਰੋਕਲ ਜਿਹੜੇ ਆਪਣੀ ਕੰਟਰੀ ਹੈਗੇ ਆ, ਜਿੱਦਾਂ ਦੇ ਇਹਦੇ ਵਿੱਚ ਇੰਡੀਆ ਵੀ ਆਉਂਦਾ, ਅ, ਕਿ ਜਿਨ੍ਹਾਂ ਨਾਲ ਆਪਣਾ ਰੈਸੀਪ੍ਰੋਕਲ ਐਗਰੀਮੈਂਟ ਨਹੀਂ ਹੈਗਾ, ਅ, ਉਹਦੇ ਵਿੱਚ ਹੁਣ ਇਹ ਕੀਤਾ ਗਿਆ ਪ੍ਰੋਵੀਜ਼ਨ ਕਿ ਇਹਦੇ ਵਿੱਚ ਕਿ ਜਿਹੜਾ ਵੀ ਭੈਣ ਭਰਾ ਉੱਥੇ ਆਉਂਦਾ, ਚਾਹੇ ਉਹਦੇ ਕੋਲ ਪੰਦਰਾਂ ਸਾਲ ਦਾ, ਚਾਹੇ ਉਹਦੇ ਕੋਲ ਵੀਹ ਸਾਲ ਦਾ ਐਕਸਪੀਰੀਅੰਸ ਹੈਗਾ ਜੀ, ਅ, ਉਹਦਾ ਸਿਰਫ ਜਿਹੜਾ ਐਕਸਪੀਰੀਅੰਸ ਇੱਥੇ ਕੈਲਕੂਲੇਟ ਕੀਤਾ ਜਾਊਗਾ, ਕਾਊਂਟ ਕੀਤਾ ਜਾਊਗਾ, ਉਹ ਕੀਤਾ ਜਾਊਗਾ ਬਾਰਾਂ ਮਹੀਨੇ ਦਾ। ਸੋ ਇੱਥੇ ਆ ਕੇ ਉਹਨਾਂ ਦਾ ਬਾਰਾਂ ਮਹੀਨੇ ਤੋਂ ਵੱਧ ਜਿਹੜਾ ਐਕਸਪੀਰੀਅੰਸ ਨਹੀਂ ਕਾਊਂਟ ਕੀਤਾ ਜਾਊਗਾ, ਕਿਉਂਕਿ ਪਹਿਲਾਂ ਜਿਹੜਾ ਵੀ ਭੈਣ ਭਰਾ ਆਉਂਦਾ ਸੀ, ਅ, ਉਹ ਇੱਥੇ ਆ ਕੇ ਆਪਣਾ ਐਕਸਪੀਰੀਅੰਸ ਕਾਊਂਟ ਕਰਵਾ ਕੇ ਸਿੱਧਾ ਜੀ ਲਾਇਸੈਂਸ ਜਿਹੜਾ ਦੇ ਦਿੰਦੇ ਸੀ ਜੀ। ਇਹਦੇ ਵਿੱਚ ਹੁਣ ਉਹ ਜੀ ਲਾਇਸੈਂਸ ਨਹੀਂ ਦੇ ਸਕਣਗੇ। ਅ, ਇਹਦੇ ਵਿੱਚ ਆ ਕੇ ਉਹਨਾਂ ਨੂੰ ਜੀ ਟੂ ਲਈ ਐਲੀਜੀਬਲ ਹੋਣਗੇ, ਉਹ ਰਾਈਟ ਅਵੇ ਜੀ ਟੂ ਦੇ ਸਕਦੇ ਆ ਜੀ। ਜੀ ਟੂ ਦੇ ਕੇ ਉਹਨਾਂ ਨੂੰ ਇੱਕ ਸਾਲ ਦੀ ਵੇਟਿੰਗ ਪੀਰੀਅਡ ਹੋਊਗੀ ਅੱਠ ਤੋਂ ਬਾਰਾਂ ਮਹੀਨੇ ਦੀ, ਜਿਹਦੇ ਤੋਂ ਬਾਅਦ ਉਹ ਜੀ ਜਿਹੜਾ ਲਾਇਸੈਂਸ ਦੇ ਸਕਦੇ ਆ ਜੀ। ਅ, ਤੇ ਉਸ ਤੋਂ ਬਾਅਦ ਇੱਕ ਸਾਲ ਦੀ ਫਿਰ ਵੇਟਿੰਗ ਹੋਊਗੀ, ਅ, ਜਿਹਦੇ ਵਿੱਚ ਉਹ ਕਮਰਸ਼ੀਅਲ ਲਾਇਸੈਂਸ ਜਿਹੜਾ ਦੇ ਸਕਦੇ ਆ। ਸੋ ਹੁਣ ਕੋਈ ਵੀ ਜਿਹੜਾ ਨਾਨ ਰੈਸੀਪ੍ਰੋਕਲ ਕੰਟਰੀ ਦੇ ਵਿੱਚੋਂ ਲੋਕ ਆਉਂਦੇ ਆ, ਅ, ਉਹਨਾਂ ਦੇ ਲਈ ਇਹ ਪ੍ਰੋਵੀਜ਼ਨ ਜਿਹੜੀ ਵਿੱਚ ਪਾ ਦਿੱਤੀ ਗਈ ਹੈ ਕਿ ਉਹਨਾਂ ਦਾ ਬਾਰਾਂ ਮਹੀਨੇ ਦਾ ਹੀ ਜਿਹੜਾ ਮੈਕਸਿਮਮ ਜਿਹੜਾ ਐਕਸਪੀਰੀਅੰਸ ਕਾਊਂਟ ਕੀਤਾ ਜਾਊਗਾ ਤੇ ਸਿੱਧਾ ਜੀ ਲਾਇਸੈਂਸ ਨਹੀਂ ਦੇ ਸਕਣਗੇ। ਜੀ ਟੂ ਦੇ ਕੇ ਇੱਕ ਸਾਲ ਦੀ ਵੇਟਿੰਗ ਕਰਕੇ, ਫਿਰ ਜੀ ਦੇ ਕੇ ਤੇ ਫਿਰ ਇੱਕ ਸਾਲ ਦੀ ਵੇਟਿੰਗ ਕਰਕੇ।